ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਸਹਿਕਾਰੀ ਸਮਿਤੀ ਦੇ ਵਿੱਚ ਚੋਣਾਂ ਨੂੰ ਲੈ ਕੇ ਅੱਜ ਦੀ ਤਰੀਕ ਦਿੱਤੀ ਗਈ ਸੀ, ਪਰ ਉੱਥੇ ਹੀ ਦੱਸ ਦਈਏ ਕਿ ਇੱਥੇ ਪਿੰਡ ਵਾਸੀਆਂ ਦੇ ਵੱਲੋਂ ਨੈਸ਼ਨਲ ਹਾਈਵੇ ਨੂੰ ਹੀ ਜਾਮ ਕਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਘੱਟ ਕਰਨ ਦਾ ਹਵਾਲਾ ਦਿੱਤਾ ਗਿਆ ਤੇ ਇਸ ਬਾਬਤ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਸੁਰੱਖਿਆ ਦੀ ਮੰਗ ਕੀਤੀ ਤਾਂ ਪੁਲਿਸ ਦਾ ਕਹਿਣਾ ਹੈ ਕਿ ਸੁਰੱਖਿਆ ਘੱਟ ਹੈ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਨੈਸ਼ਨਲ ਹਾਈਵੇ ਤੇ ਧਾਵਾ ਬੋਲ ਦਿੱਤਾ ਗਿਆ ਤੇ ਹਾਈਵੇ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਐਸਐਚਓ ਭਵਾਨੀਗੜ੍ਹ ਗੁਰਨਾਮ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਸਹਿਕਾਰੀ ਸਮਿਤੀ ਦੀਆਂ ਚੋਣਾਂ ਨੇ, ਜਿਸ ਦੇ ਚਲਦਿਆਂ ਜਿਹੜਾ ਮਾਮਲਾ ਹੈ ਉਹ ਸੁਲਝਾ ਲਿਆ ਗਿਆ ਤੇ ਸ਼ਾਮ ਨੂੰ ਚੋਣਾਂ ਕਰਵਾਉਣ ਦਾ ਵੀ ਉਹਨਾਂ ਭਰੋਸਾ ਦਿੱਤਾ।
ਮੇਰਾ ਨਾਮ ਅਮਰਜੀਤ ਸਿੰਘ ਅਮਨ।
ਅਮਰਜੀਤ, ਕੀ ਮਾਮਲਾ ਪੂਰਾ ਵੀ ਰੋਡ ਜਾਮ ਕਰਨਾ?
ਅ, ਜਿਹੜਾ ਰੋਡ ਜਾਮ ਕਰਨ ਦੀ ਸਥਿਤੀ ਬਣੀ ਹੈ, ਇਹ ਆਮ ਆਦਮੀ ਪਾਰਟੀ ਦੇ ਬਦੌਲਤ ਬਣੀ ਹੈ, ਕਿਉਂਕਿ ਸਾਡੇ ਪਿੰਡ ਕੋਆਪਰੇਟਿਵ ਸੁਸਾਇਟੀ ਦੀਆਂ ਚੋਣਾਂ ਦਾ ਜਿਹੜਾ ਆਗਾਜ਼ ਆ ਪਿੰਡਾਂ ਦੇ ਵਿੱਚ ਹੋ ਰਿਹਾ। ਪਿਛਲੇ ਕੱਲ ਬਾਲਦ ਕਲਾਂ ਵੀ ਹੋ ਕੇ ਗਿਆ, ਉੱਥੇ ਵੀ ਸ਼ਰੇਆਮ ਧੱਕਾ ਕਰਿਆ ਆਮ ਆਦਮੀ ਪਾਰਟੀ ਨੇ। ਬਾਲਦ ਖੁਰਦ ਦੇ ਵਿੱਚ ਉੱਥੇ ਵੀ ਆਮ ਆਦਮੀ ਪਾਰਟੀ ਨੇ ਆਪਣੀ ਗੁੰਡਾਗਰਦੀ ਦਿਖਾਈ, ਜਿਹੜੀ ਇਹਨਾਂ ਦੀ ਹੁਣ ਰਣਨੀਤੀ ਬਣਾਈ ਵੀ ਆ ਹਰ ਇੱਕ ਸੰਸਥਾ ਦੇ ਵਿੱਚ ਧੱਕੇ ਨਾਲ ਕਬਜ਼ੇ ਕਰਨੇ। ਪਹਿਲਾਂ ਦੂਜੀਆਂ ਪਾਰਟੀਆਂ ਨੂੰ ਇਹ ਕਹਿੰਦੇ ਹੁੰਦੇ ਸੀ, ਇਹ ਉਦੋਂ ਵੀ ਜ਼ਿਆਦਾ ਭੈੜੇ ਹੋ ਗਏ। ਹੁਣ ਕੀ ਸੀਗਾ, ਇੱਕ ਪ੍ਰੋਟੋਕੋਲ ਹੈ ਚੋਣਾਂ ਦੇ ਵਿੱਚ ਵੀ ਸਿਕਿਉਰਿਟੀ ਵਜੋਂ ਸਾਨੂੰ ਮੁਲਾਜ਼ਮ ਚਾਹੀਦਾ ਹੁੰਦਾ। ਉਹ ਥਾਣੇ ਨੂੰ ਇੱਕ ਹਫ਼ਤਾ ਪਹਿਲਾਂ ਜਿਹੜਾ ਲੈਟਰ ਕੱਢਿਆ ਗਿਆ ਡੀ ਆਰ ਵੱਲੋਂ ਵੀ ਜਿਹੜੀਆਂ ਇਲੈਕਸ਼ਨਾਂ ਨੇ ਸਾਡੀਆਂ ਕੋਆਪਰੇਟਿਵ ਸੁਸਾਇਟੀ ਦੀਆਂ, ਉੱਥੇ ਸਾਨੂੰ ਸੁਰੱਖਿਆ ਲਈ ਮੁਲਾਜ਼ਮ ਚਾਹੀਦੇ ਨੇ ਪ੍ਰੋਟੋਕੋਲ ਦੇ ਮੁਤਾਬਕ। ਇਹਨਾਂ ਨੇ ਐਨ ਮੌਕੇ ਤੇ ਆ ਕੇ ਕੱਲ ਸਾਡੇ ਨਾਮਜ਼ਦਗੀ ਕਾਗਜ਼ ਭਰੇ ਗਏ, ਕਲੀਅਰ ਹੋ ਗਏ, ਚੋਣ ਨਿਸ਼ਾਨ ਵੰਡੇ ਗਏ। ਅੱਜ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਚੋਣਾਂ ਦਾ ਜਿਹੜਾ ਸਮਾਂ ਸੀ ਉਹ ਨਿਰਧਾਰਤ ਸੀ। ਸਵੇਰੇ ਜਦੋਂ ਨੌ ਵਜੇ ਚੋਣਾਂ ਹੋਣੀਆਂ ਸੀਗੀਆਂ, ਉਹ ਚੋਣਾਂ ਤੋਂ ਐਨ ਅੱਧਾ ਘੰਟਾ ਪਹਿਲਾਂ ਕਹਿੰਦੇ ਜੀ ਚੋਣਾਂ ਕੈਂਸਲ ਨੇ। ਪੁਲਿਸ ਮੁਲਾਜ਼ਮ ਜਵਾਬ ਦੇ ਕੇ ਵੀ ਸਾਡੇ ਕੋਲ ਫੋਰਸ ਨਹੀਂ ਹੈਗੀ, ਵੀ ਉਹਨਾਂ ਨੇ ਲਿਖ ਕੇ ਦਿੱਤਾ ਐਸਐਚਓ ਸਾਹਿਬ ਨੇ ਵੀ ਸਾਡੇ ਕੋਲ ਫੋਰਸ ਨਹੀਂ ਹੈਗੀ। ਹੁਣ ਇੱਥੇ ਸਵਾਲ ਇਹ ਉੱਠਦਾ ਵੀ ਆਮ ਲੋਕਾਂ ਦੀ ਸੁਰੱਖਿਆ ਲਈ ਫੋਰਸ ਨਹੀਂ ਹੈਗੀ। ਇਹ ਜਿਹੜੇ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਕਰਦਾ ਸੀਗਾ, ਦੂਜੀਆਂ ਪਾਰਟੀਆਂ ਦੇ ਵੰਗ ਵਿਅੰਗ ਕੱਸਦਾ ਸੀਗਾ ਵੀ ਇਹ ਮੁਰਗੀ ਖਾਨਾ ਖੋਲ੍ਹ ਲੈਣਾ, ਇਹਨਾਂ ਨੂੰ ਇੰਨੀ ਇੰਨੀ ਫੋਰਸ ਦੀ ਕੀ ਲੋੜ ਆ ਜੇ ਮਾੜਾ ਹੀ ਨਹੀਂ ਕਰਿਆ। ਤਾਂ ਅੱਜ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਅੱਜ ਕੀ ਲੋੜ ਪੈ ਗਈ, ਤੁਸੀਂ ਮੁਰਗੀ ਖਾਨੇ ਖੋਲੋ। ਹੁਣ ਇਹ ਜਿਹੜੀ ਗੁੰਡਾਗਰਦੀ ਹੈ, ਇਹ ਆਮ ਆਦਮੀ ਪਾਰਟੀ ਦੇ ਐਮਐਲਏ ਭਰਾਜ ਵੱਲੋਂ, ਉਹਦੇ ਬੰਦਿਆਂ ਵੱਲੋਂ ਕਰਾਈ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਇੱਕ ਵੀ ਕੈਂਡੀਡੇਟ ਜਿੱਤ ਨਹੀਂ ਰਿਹਾ। ਉਹ ਧੱਕੇ ਨਾਲ ਇਸ ਚੀਜ਼ ਨੂੰ, ਚੋਣ ਨੂੰ ਕੈਂਸਲ ਕਰਾ ਕੇ, ਲੋਕਾਂ ਤੇ ਦਬਾਅ ਪਾ ਕੇ ਦੁਬਾਰੇ ਇਸ ਇਲੈਕਸ਼ਨ ਨੂੰ ਅੱਗੇ ਡਿਲੇ ਕਰਨਾ ਚਾਹੁੰਦੇ ਨੇ, ਜਿਸ ਨਾਲ ਸਾਡੀ ਸੁਸਾਇਟੀ ਦਾ ਵੀ ਨੁਕਸਾਨ ਹੈ, ਸਾਡੇ ਪਿੰਡ ਦਾ ਵੀ ਨੁਕਸਾਨ ਹੈ।
ਮੇਰਾ ਪਿੰਡ ਭੱਟੀਵਾਲ ਕਲਾਂ ਜੀ, ਤੇ ਸਾਡੇ ਪਿੰਡ ਜੀ ਇਲੈਕਸ਼ਨ ਹੋਣੀ ਦੀ ਸੁਸਾਇਟੀ ਦੀ ਅੱਜ ਦੀ ਤਰੀਕ 'ਚ। ਕੱਲ ਸਾਰੇ ਮਤਲਬ ਲਾਟ ਹੋ ਗਏ, ਨਾਲ ਤਾਂ ਚੋਣ ਨਿਸ਼ਾਨ ਲਾਟ ਹੋ ਗਏ, ਕੈਂਡੀਡੇਟ ਕਲੀਅਰ ਹੋ ਗਏ, ਤੇ ਅੱਜ ਸਵੇਰੇ ਸਾਨੂੰ ਕਹਿੰਦੇ ਵੀ ਵੋਟਾਂ ਕੈਂਸਲ ਨੇ।
ਵੀ ਤੁਹਾਡੇ ਕੋਲ ਫੋਰਸ ਨਹੀਂ ਹੈਗੀ, ਫੋਰਸ ਦੀ ਲੋੜ ਹੈ ਇੱਥੇ। ਸਾਡੇ ਪਿੰਡ ਕੋਈ ਗੱਲਬਾਤ ਨਹੀਂ ਇਹੀ ਜੀ, ਕੋਈ ਝਗੜਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਸਾਰੇ ਆਪ ਚ ਕੈਂਡੀਡੇਟ ਸਾਰੇ ਮਤਲਬ ਪਿਆਰ ਨਾਲ ਵੋਟਾਂ ਪਵਾ ਰਹੇ ਨੇ, ਕੋਈ ਦਿੱਕਤ ਨਹੀਂ। ਪਰ ਇਹ ਫਿਰ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਵੀ ਮਤਲਬ ਫੋਰਸ ਦੇਣ ਵਾਸਤੇ ਮੁਲਾਜ਼ਮ ਨਹੀਂ ਹੈਗਾ, ਕੋਈ ਮੁਲਾਜ਼ਮ ਨਹੀਂ। ਅੱਜ ਸਾਰੇ ਸੀਐਮ ਦੀ ਡਿਊਟੀ ਉਹਦੇ ਤੇ, ਮਤਲਬ ਸੀਐਮ ਦੀ ਸੁਰੱਖਿਆ ਵਾਸਤੇ ਸਾਨੂੰ ਉਧਰ ਭੇਜਣੇ ਨੇ, ਵੀ ਆਮ ਲੋਕਾਂ ਵਾਸਤੇ ਸਾਡੇ ਕੋਲ ਕੋਈ ਫੋਰਸ ਨਹੀਂ ਹੈਗੀ। ਇਹ ਸਾਰਾ ਮਤਲਬ ਹੈਗਾ ਆਮ ਆਦਮੀ ਪਾਰਟੀ ਦਾ, ਇਹਨਾਂ ਦਾ ਪ੍ਰਧਾਨ ਬਣ ਨਹੀਂ ਰਿਹਾ, ਉਹਦੇ ਚੱਕਰ 'ਚ ਇਹ ਇਹਨਾਂ ਦਾ ਕੋਈ ਕੈਂਡੀਡੇਟ ਵੀ ਨਹੀਂ ਆ ਰਿਹਾ, ਉਹ ਉਹਦੇ ਕਰਕੇ ਇਹ ਮਤਲਬ ਸਾਰਾ ਕੰਡਾ ਹੋ ਰਿਹਾ।
ਇਹਨਾਂ ਦਾ ਕੈਂਡੀਡੇਟ ਹੀ ਨਹੀਂ ਆ ਰਿਹਾ ਕੋਈ। ਅਸੀਂ ਚੋਣਾਂ ਕਰਵਾਉਂਦੇ ਆ ਵੀ ਇੱਕ ਮੁਲਾਜ਼ਮ ਦੋ ਪ੍ਰੋਟੋਕਾਲ ਦੇ ਮੁਤਾਬਕ।
ਸਾਡੀ ਅਸੀਂ ਚਾਹੁੰਦੇ ਹਾਂ ਵੀ ਸਾਡੀ ਅਸੀਂ ਚਾਹੁੰਦੇ ਹਾਂ ਵੀ ਚੋਣ ਹੋਵੇ, ਸਾਰੇ ਕੈਂਡੀਡੇਟ ਉਹਦੇ ਉਰੇ ਹਾਜ਼ਰ ਨੇ, ਕੋਈ ਆਪ 'ਚ ਲੜ ਨਹੀਂ ਰਿਹਾ, ਸਾਰੇ ਇੱਕੇ ਨਾਲ ਇੱਥੇ ਰੋਡ ਜਾਮ ਕਰ ਰਿਹਾ ਸਾਰਿਆਂ ਨੇ, ਕੋਈ ਗੱਲ ਹੀ ਨਹੀਂ ਹੈਗੀ। ਲਿਖ ਕੇ ਸਰਪੰਚ ਸਾਹਿਬ ਲਿਖ ਕੇ ਦੇਣ ਨੂੰ ਤਿਆਰ ਨੇ ਵੀ ਕੋਈ
ਬਸ ਆਮ ਆਦਮੀ ਪਾਰਟੀ ਧੱਕੇ ਨਾਲ ਆਪਣੇ ਮੈਂਬਰ ਬਣਾਉਣਾ ਚਾਹੁੰਦੀ ਹੈ।
ਇਹ ਆਪ ਦਾ ਮੈਂਬਰ ਬਣਾਉਣੇ ਚਾਹੁੰਦੇ ਨੇ ਧੱਕੇ ਨਾਲ, ਜਿਵੇਂ ਪਹਿਲਾਂ ਹੋਰ ਯੂਨੀਅਨਾਂ 'ਚ ਵੀ ਹੋਇਆ ਹੈ, ਤੇ ਇਸ ਤਰ੍ਹਾਂ ਇਹ ਧੱਕਾ ਕਰ ਰਹੇ ਨੇ। ਇਹ ਬਦਲਾਅ ਇਹ ਬਦਲਾਅ ਹੈ ਇਹਨਾਂ ਦਾ ਜੀ। ਉਹ ਕਹਿੰਦੇ ਨੇ ਘੰਟਾ ਖੜ ਜਾਓ, ਅੱਧਾ ਘੰਟਾ ਖੜ ਜਾਓ, ਦੋ ਘੰਟੇ ਖੜ ਜਾਓ।
ਵੀਰ ਜੀ, ਜੇ ਗੱਲ ਸਿਰੇ ਨਹੀਂ ਲੱਗਦੀ, ਜਾਮ ਜਾਰੀ ਰਹੂਗਾ?
ਹਾਂ ਹਾਂ, ਜਾਮ ਜਾਰੀ,
ਸਵੇਰੇ ਸੱਤ ਵਜੇ ਦੇ ਅਸੀਂ ਥਾਣੇ 'ਚ ਬੈਠੇ ਆ ਜੀ, ਸਾਨੂੰ ਕੋਈ ਮਤਲਬ ਇਹਨਾਂ ਨੇ ਉਹ ਨਹੀਂ ਕਰਿਆ, ਆਂਦੀ ਸਾਰ ਨੂੰ ਅਸੀਂ ਨੇ ਇਹ ਕੰਮ ਕਰਿਆ।
ਜਾਮ ਜਾਰੀ।
ਡਿਊਟੀ ਸੀ, ਵੀਵੀਆਈਪੀ ਡਿਊਟੀ ਸੀ ਮੂਨਕ, ਖਨੌਰੀ ਤੇ ਇੱਕ ਧਰਨੇ ਸੀਗੇ ਦੋ, ਡ੍ਰੀਮਲੈਂਡ ਤੇ ਆਪਣੇ ਡੀਸੀ ਦਫ਼ਤਰ। ਉਸ ਕਰਕੇ ਫੋਰਸ ਨਾ ਹੋਣ ਕਰਕੇ, ਫੋਰਸ ਦੀ ਘਾਟ ਹੋਣ ਕਰਕੇ ਅੱਜ ਫੋਰਸ ਨਹੀਂ ਦਿੱਤੀ ਜਾ ਸਕਦੀ ਸੀ, ਜਿਹਦੇ ਕਰਕੇ ਲੋਕ ਇੱਥੇ ਆ ਕੇ ਮਤਲਬ ਬੈਠੇ ਆ। ਇਹਨਾਂ ਨਾਲ ਗੱਲਬਾਤ ਕਰ ਰਹੇ ਆ, ਕੋਈ ਮਸਲਾ ਹੱਲ ਕਰਵਾਉਂਦੇ ਆ ਗੱਲਬਾਤ। ਮੁਲਾਜ਼ਮ ਉਸ ਤਰੀਕੇ ਨਾਲ ਉਨੇ ਸਫੀਸ਼ੀਐਂਟ ਮੁਲਾਜ਼ਮ ਛੱਡ ਕੇ ਜਾਈਦੇ ਆ, ਦੋ ਚਾਰ ਮੁਲਾਜ਼ਮ ਪਿੱਛੇ ਛੱਡੀਦੇ ਆ, ਹੈਗੇ ਹੁੰਦੇ ਆ ਥਾਣੇ ਦੇ ਵਿੱਚ। ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਡਿਊਟੀ ਅਫਸਰ ਹੁੰਦਾ, ਉਹ ਕੰਟਰੋਲ ਕਰ ਲੈਂਦਾ।
ਤੁਹਾਡੇ ਕੋਲੇ ਟੋਟਲ ਕਿੰਨੇ ਮੁਲਾਜ਼ਮ ਰਹਿੰਦੇ ਆ? ਅ, ਮਤਲਬ ਕਿ ਤਿੰਨ ਚੌਂਕੀਆਂ ਨੇ ਤੁਹਾਡੇ ਅੰਡਰ ਤੇ ਇੱਕ ਥਾਣਾ ਹੈ।
ਸਾਡੇ ਕੋਲ ਪੰਜਾਹ ਦੇ ਕਰੀਬ ਮੁਲਾਜ਼ਮ।